No farmer, no food. No farmer, no food. Nazi Modi, shame, shame. Nazi Modi, shame, shame. Who's a killer? Indian government. Who's a killer? Indian government.
ਕਿਸਾਨ ਸੰਘਰਸ਼ ਦੋ ਦੀ ਹਮਾਇਤ ਵਿੱਚ ਸਿੱਖ ਜਥੇਬੰਦੀਆਂ ਵੱਲੋਂ newyork ਸਥਿਤ ਭਾਰਤੀ ਮਿਸ਼ਨ ਸਾਹਮਣੇ ਜ਼ੋਰਦਾਰ ਰੋਸ ਵਿਖਾਵਾ ਕੀਤਾ ਗਿਆ। ਇਸ ਰੋਸ ਮਾਰਚ ਦੌਰਾਨ ਸਿੱਖ ਸੰਗਤਾਂ ਨੇ ਜਗਜੀਤ ਸਿੰਘ ਡੱਲੇਵਾਲ ਦੀ ਪੂਰਨ ਹਿਮਾਇਤ ਦਾ ਐਲਾਨ ਕੀਤਾ ਹੈ। ਸਿੱਖ ਆਗੂਆਂ ਦਾ ਕਹਿਣਾ ਹੈ ਕਿ ਭਾਰਤ ਸਰਕਾਰ ਲਗਾਤਾਰ ਪੰਜਾਬ ਨੂੰ ਬਰਬਾਦ ਕਰਨ ਲਈ ਨਵੀਆਂ ਨੀਤੀਆਂ ਘੜ ਰਹੀ ਹੈ। ਸਰਕਾਰ ਨੇ ਪਹਿਲਾਂ ਪੰਜਾਬ ਦਾ ਮੁੱਖ ਕਿੱਤਾ ਕਿਸਾਨੀ ਤੇ ਵਾਰ ਕਰਦਿਆਂ ਤਿੰਨ ਕਾਲੇ ਕਾਨੂੰਨ ਬਣਾਏ। ਪੰਜਾਬ ਦੇ ਕਿਸਾਨਾਂ ਵੱਲੋਂ ਲੰਮੇ ਸੰਘਰਸ਼ ਤੋਂ ਬਾਅਦ ਉਹਨਾਂ ਕਾਨੂੰਨਾਂ ਨੂੰ ਖਤਮ ਕਰਨ ਦਾ ਢੋਂਗ ਕੀਤਾ ਤੇ ਹੁਣ ਦੁਬਾਰਾ ਹੋਰ ਤਰੀਕੇ ਅਪਣਾ ਕੇ ਉਹਨਾਂ ਹੀ ਖੇਤੀ ਕਾਨੂੰਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਹਿਲੇ ਕਿਸਾਨ ਅੰਦੋਲਨ ਦੌਰਾਨ ਮੰਨੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਨਕਾਰ ਕੇ ਸਰਕਾਰ ਨੇ ਸਾਬਿਤ ਕਰ ਦਿੱਤਾ ਕਿ ਇਹ ਭਰੋਸੇ ਦੇ ਲਾਇਕ ਨਹੀਂ। ਕਿਸਾਨਾਂ ਵਿੱਚ ਫੈਲੀ ਇਸ ਬੇਭਰੋਸਗੀ ਕਾਰਨ ਕਿਸਾਨਾਂ ਨੂੰ ਦੁਬਾਰਾ ਸੰਘਰਸ਼ ਦਾ ਰਾਹ ਅਪਣਾਉਣਾ ਪਿਆ। ਇਸ ਕਾਰਨ ਜਗਜੀਤ ਸਿੰਘ ਡੱਲੇਵਾਲ ਪਿਛਲੇ ਪੈਂਤੀ ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹੋਏ ਹਨ। newyork ਦੀਆਂ ਸਿੱਖ ਸੰਗਤਾਂ ਨੇ ਕਿਹਾ ਕਿ ਭਾਰਤ ਸਰਕਾਰ ਪੰਜਾਬ ਅਤੇ ਪੰਜਾਬ ਦੇ ਕਿਸਾਨਾਂ ਨਾਲ ਕੋਈ ਹਮਦਰਦੀ ਨਹੀਂ ਰੱਖਦੀ ਤੇ ਸਾਰੇ ਮਸਲਿਆਂ ਦਾ ਇੱਕ ਹੀ ਹੱਲ ਹੈ, ਉਹ ਹੈ ਪੰਜਾਬ ਦੀ ਆਜ਼ਾਦੀ। ਜਦੋਂ ਪੰਜਾਬ ਭਾਰਤ ਤੋਂ ਆਜ਼ਾਦ ਹੋਵੇਗਾ ਤਾਂ ਹੀ ਸਾਡੇ ਪਾਣੀ, ਸਾਡੀ ਕਿਸਾਨੀ ਬਚ ਸਕਦੀ ਹੈ।
ਪੰਜਾਬ ਇੱਕ ਹੋਰ ਖੱਡ ਚੋਂ ਦੂਜੀ ਖੱਡ ਵੱਲ ਧਕੇਲ ਦਿੱਤਾ ਗਿਆ ਹੈ। ਜਿਹੜੀਆਂ ਮੰਗਾਂ ਦੇ ਲਈ ਕਿਸਾਨ ਖਨੌਰੀ ਬਾਰਡਰ ਤੇ ਬੈਠੇ ਨੇ, ਸ਼ੰਭੂ ਬਾਰਡਰ ਤੇ ਬੈਠੇ ਨੇ, ਹਾਲਾਤ ਦੇਖੋ ਕਿ ਉਹਨਾਂ ਨੇ ਸੁਪਰੀਮ ਕੋਰਟ ਨੇ ਕਿਹਾ ਜੀ ਠੀਕ ਹੈ, ਤੁਸੀਂ ਪੈਦਲ ਜਾ ਸਕਦੇ ਹੋ, ਟਰੈਕਟਰ ਲੈ ਕੇ ਦਿੱਲੀ ਨਹੀਂ ਜਾਣਾ। ਇੱਕ ਸੌ ਇੱਕ ਕਿਸਾਨਾਂ ਦਾ ਜਥਾ ਤਿੰਨ ਵਾਰ ਉਹਨਾਂ ਨੇ ਟਰਾਈ ਕੀਤਾ ਸ਼ੰਭੂ ਤੋਂ, rubber bullet, tear gas shells ਦੇ ਨਾਲ ਉਹਨਾਂ ਦੇ ਉੱਤੇ ਅਟੈਕ ਹੋਇਆ। ਔਰ ਮੈਂ ਸਮਝਦਾ ਬੇਸ਼ੱਕ ਜਦੋਂ ਅਸੀਂ ਮਰਨ ਵਰਤ ਦੀ ਗੱਲ ਕਰਦੇ ਹਾਂ, ਸਿਧਾਂਤਕ ਤੌਰ ਤੇ ਸਿੱਖੀ ਦੀ ਪੋਜੀਸ਼ਨ ਵੱਖਰੀ ਹੈ, ਪਰ ਜਦੋਂ ਕੋਈ ਤਹੱਈਆ ਕਰ ਲਏ, ਜਿਵੇਂ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੇ ਇਹ ਤਹੱਈਆ ਕੀਤਾ ਸੀ ਕਿ ਮੈਂ ਅਰਦਾਸ ਨੂੰ ਸੱਚ ਕਰਕੇ ਦਿਖਾਣਾ, ਅੱਜ ਜਗਜੀਤ ਸਿੰਘ ਡੱਲੇਵਾਲ ਇੱਕ ਸਿੰਬਲ ਬਣ ਗਏ ਨੇ ਉਸ ਇਨਜਸਟਿਸ ਤੇ ਕਿ ਭਾਰਤੀ ਸੁਪਰੀਮ ਕੋਰਟ ਪੰਜਾਬ ਗਵਰਨਮੈਂਟ ਨੂੰ ਇਹ ਆਰਡਰ ਤਾਂ ਕਰ ਰਿਹਾ ਕਿ ਜੀ ਚੌਵੀ ਘੰਟੇ ਦੇ ਵਿੱਚ ਵਿੱਚ ਮੈਡੀਕਲ ਬੋਰਡ ਬਣਾਓ, ਯਕੀਨੀ ਬਣਾਓ ਕਿ ਉਹਨੂੰ ਮੈਡੀਕਲ ਫੈਸਿਲਿਟੀ ਮਿਲੇ, ਪਰ ਨਾ ਸੁਪਰੀਮ ਕੋਰਟ ਇਹ ਕਹਿ ਰਿਹਾ ਵੀ ਸੈਂਟਰ ਗਵਰਨਮੈਂਟ ਨੂੰ ਕਿ ਗੱਲਬਾਤ ਸ਼ੁਰੂ ਕਰੋ ਕਿਸਾਨ ਲੀਡਰਸ਼ਿਪ ਨਾਲ, ਨਾ ਉਹ ਕਹਿ ਰਿਹਾ ਕਿ ਐਮਐਸਪੀ ਤੋਂ ਲੈ ਕੇ ਜਿਹੜੇ ਸਮਝੌਤੇ ਕੀਤੇ ਸੀ ਉਹਨਾਂ ਨੂੰ ਲਾਗੂ ਕਰੋ। ਅੱਜ ਉਹਨਾਂ ਦੀ ਜੁਡੀਸ਼ਰੀ ਹੋਏ, ਮੀਡੀਆ ਹੋਏ, ਬਿਊਰੋਕ੍ਰੇਸੀ ਹੋਏ ਤੇ ਪੰਜਾਬ ਦਾ ਭੰਤਾ ਕਿਵੇਂ ਆਸਟ੍ਰੇਲੀਆ ਦੇ ਵਿੱਚ ਕ੍ਰਿਕਟ ਮੈਚ ਬੈਠਾ ਦੇਖ ਰਿਹਾ ਹੈ, ਕੋਈ ਫਿਕਰ ਨਹੀਂ ਹੈ ਪੰਜਾਬ 'ਚ ਕੀ ਚੱਲ ਰਿਹਾ। ਮੈਨੂੰ ਇਸ ਗੱਲ ਦਾ ਡਰ ਹੈ ਕਿ ਆਉਣ ਵਾਲੇ ਚੌਵੀ ਅਠਤਾਲੀ ਘੰਟੇ ਦੇ ਵਿੱਚ ਪੁਲਿਸ ਜ਼ਬਰਦਸਤੀ ਗੁੰਡਾਗਰਦੀ ਕਰਕੇ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਸਕਦੀ ਹੈ, ਖੂਨ ਖਰਾਬਾ ਵੀ ਹੋ ਸਕਦਾ ਹੈ। ਪਰ ਇਹ ਜਿਹੜੀ ਤਾਕਤ ਹੈ, ਔਰ ਮੈਂ ਮੁਬਾਰਕਬਾਦ ਦਿੰਦਾ East Coast Sikh Coordination Committee ਨੂੰ, ਸਭ ਗੁਰਦੁਆਰਾ ਪ੍ਰਬੰਧਕਾਂ ਨੂੰ ਜਿਨ੍ਹਾਂ ਨੇ ਇਸ ਗੱਲ ਨੂੰ ਯਕੀਨੀ ਬਣਾਇਆ ਕਿ ਅੱਜ ਇੱਕ ਪਾਵਰਫੁਲ ਪ੍ਰੋਟੈਸਟ, ਇਹ ਸ਼ੁਰੂਆਤ ਹੈ। ਔਰ ਮੈਂ ਸਮਝਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਭਰ ਦੇ ਵਿੱਚ, ਕੈਨੇਡਾ, ਦੁਨੀਆ 'ਚ ਜਿਹੜੀ ਅੱਜ ਪੰਜ ਮਿਲੀਅਨ ਸਿੱਖ ਡਾਇਸਪੋਰਾ ਦੀ ਤਾਕਤ ਹੈ, ਬੇਸ਼ੱਕ ਸਾਡਾ ਫੋਕਸ ਖਾਲਿਸਤਾਨ ਹੈ, ਇੱਕ ਖਾਲਿਸਤਾਨੀ ਐਕਟਿਵਿਸਟ ਦੇ ਨਾਤੇ ਸਾਨੂੰ ਇਸ ਗੱਲ ਦੀ ਸਮਝ ਹੈ ਕਿ ਖਾਲਿਸਤਾਨ ਤੋਂ ਬਿਨਾਂ ਸਿੱਖਾਂ ਦਾ ਕੋਈ ਮਸਲਾ ਹੱਲ ਨਹੀਂ ਹੋਣਾ। ਪਰ ਇਹਦੇ ਬਾਵਜੂਦ ਜੇ ਬਿਮਾਰੀ ਦੇ ਸਿੰਪਟਮਸ ਹੁੰਦੇ ਨੇ, ਕਈ ਵਾਰ ਜਦੋਂ ਤੱਕ ਤੁਸੀਂ ਡਾਇਗਨੋਸਿਸ ਵੀ ਤੁਹਾਨੂੰ ਪਤਾ ਹੈ ਸਲੇਵਰੀ ਹੈ, ਉਹਦਾ ਸੋਲੂਸ਼ਨ ਵੀ, ਮੈਡੀਕੇਸ਼ਨ ਵੀ ਪਤਾ ਹੈ ਕਿ ਫਰੀਡਮ ਹੈ, ਪਰ ਕਈ ਵਾਰ ਜਿਹੜੇ ਬਿਮਾਰੀ ਦੇ ਸਿੰਪਟਮ ਜਾਂ ਲੱਛਣ ਹੁੰਦੇ ਨੇ, ਉਹਨਾਂ ਨੂੰ ਸੁਪਰੈਸ ਕਰਨ ਲਈ ਵੀ ਤੁਸੀਂ ਮੈਡੀਕੇਸ਼ਨ ਸੁਜੈਸਟ ਕਰਦੇ ਹੋ। ਕਿਸਾਨੀ ਹੱਲ ਜਦੋਂ ਅਸੀਂ ਖਾਲਿਸਤਾਨ ਕਹਿੰਦੇ ਹੈ, ਅੱਜ ਸਾਡੇ ਭਰਾ ਜਿਹੜੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ ਨੇ, ਉਹਨਾਂ ਨੂੰ ਹੌਸਲਾ ਮਿਲੇਗਾ ਕਿ ਦੁਨੀਆ ਭਰ ਦੇ ਵਿੱਚ ਖਾਲਸਾ ਪੰਥ ਉਹਨਾਂ ਦੇ ਨਾਲ ਖੜੇ। ਔਰ ਇਹੀ ਅਸੀਂ ਮੈਸੇਜ ਅੱਜ ਇੱਥੋਂ ਦੇ ਰਹੇ ਹਾਂ ਕਿ ਰਾਜ ਦੀਆਂ ਬਰਕਤਾਂ ਹੁੰਦੀਆਂ ਨੇ। ਸਤਾਰਾਂ ਸੌ ਦਸ ਦੇ ਵਿੱਚ ਜਦੋਂ ਖਾਲਸਾ ਰਾਜ ਦਾ ਝੰਡਾ, ਜਿੱਥੇ ਅੱਜ ਫਤਿਹਗੜ੍ਹ ਸਾਹਿਬ ਦਾ ਮੁਕਾਮ ਹੈ, ਬਾਬਾ ਬੰਦਾ ਸਿੰਘ ਬਹਾਦਰ ਨੇ ਗੱਡਿਆ ਸੀ, ਤੇ ਪਹਿਲੀ ਪ੍ਰੋਕਲਾਮੇਸ਼ਨ, ਪਹਿਲਾ ਆਰਡਰ ਖਾਲਸਾ ਰਾਜ ਦੀ ਸਟੈਂਪ ਦੇ ਥੱਲੇ ਸੀ, ਜ਼ਮੀਨ ਵਾਹੁਣ ਵਾਲਾ ਜ਼ਮੀਨ ਦਾ ਮਾਲਕ ਹੈ। Tiller of the land is the owner of the land. ਔਰ ਰਾਤੋਂ ਰਾਤ ਸਿੱਖ, ਜਿਨ੍ਹਾਂ ਨੂੰ ਜੱਟ ਕਹਿ ਕੇ ਮੁਜ਼ਾਰੇ ਕਿਹਾ ਜਾਂਦਾ ਸੀ, ਉਹ ਜ਼ਿਮੀਂਦਾਰ ਬਣ ਗਏ ਸੀ। ਇਸ ਲਈ ਅਸੀਂ ਟਰਮ ਜੱਟ ਜ਼ਿਮੀਂਦਾਰ ਇਸਤੇਮਾਲ ਕਰਦੇ ਹਾਂ। ਇਹ ਰਾਜ ਭਾਗ ਦਾ ਕਮਾਲ ਸੀ। ਅੱਜ ਉਹ ਵਾਪਸ ਸਾਡੀਆਂ ਜ਼ਮੀਨਾਂ ਖੋਹਣ ਦੇ ਲਈ ਨੇ, ਕਿਸਾਨਾਂ ਨੂੰ ਰੋਲਣ ਦੇ ਲਈ ਨੇ, ਸਿੱਖੀ ਨੂੰ ਬਦਨਾਮ ਕਰਨ ਦੇ ਲਈ ਕਿਵੇਂ ਦੁਨੀਆ ਭਰ ਦੇ ਵਿੱਚ ਇਹਨਾਂ ਦਾ ਪੀਆਰ ਵਰਕ ਕਰ ਰਿਹਾ ਹੈ। ਆਓ ਸਿਰ ਜੋੜ ਕੇ ਬੈਠੀਏ, ਇਸ ਗੱਲ ਵੱਲ ਧਿਆਨ ਦਿੰਦੇ ਆ ਜਿਹੜੀ ਗੱਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੇ ਘੱਲੂਘਾਰੇ ਦੇ ਮੁਕਾਮ ਤੇ ਕਹੀ ਸੀ ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ। ਅੱਜ ਖਾਲਿਸਤਾਨ ਦੇ ਲਈ ਸਾਡਾ ਫੋਕਸ ਹੈ ਅਲਟੀਮੇਟ। ਪੰਜ ਬੁਲੰਦ ਨਾਰੇ ਅਕਾਲ ਤਖਤ ਵੱਲ ਧਿਆਨ ਧਰ ਕੇ, ਜਿਸ ਅਕਾਲ ਤਖਤ ਤੋਂ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਖਾਲਿਸਤਾਨ ਦਾ ਐਲਾਨਨਾਮਾ ਹੋਇਆ ਸੀ।
ਜਿਹੜੇ ਸਾਡੇ ਕਿਸਾਨ ਭਰਾ ਖਨੌਰੀ ਬਾਰਡਰ ਤੇ ਤੇ ਪੰਜਾਬ ਦੀ ਅ, ਜਿਹੜੇ ਹੋਰ ਵੀ ਬਾਰਡਰ ਹੈਗਾ ਇੱਕ, ਉੱਥੇ ਜਿਹੜਾ ਮੋਰਚਾ ਲਾਇਆ ਉਹਨਾਂ ਨੇ ਤੇ ਡੱਲੇਵਾਲ ਸਾਹਿਬ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ। ਇਹ ਕਿਸਾਨ ਜਥੇਬੰਦੀਆਂ ਦਾ ਆਪਣਾ ਢੰਗ ਹੈ ਸੰਘਰਸ਼ ਕਰਨ ਦਾ, ਲੇਕਿਨ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਲੇਕਿਨ ਉਸੇ ਨਾਲ ਦੇ ਨਾਲ ਅਸੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਹੈਗੇ ਹਾਂ ਕਿ ਹਰ ਮਸਲੇ ਦਾ ਹੱਲ ਜਿਹੜਾ, ਭਾਵੇਂ ਕਿਸਾਨੀ ਦਾ, ਭਾਵੇਂ ਜਵਾਨੀ ਦਾ, ਭਾਵੇਂ ਨਸ਼ਿਆਂ ਦਾ ਹੈ, ਭਾਵੇਂ ਜਿੰਨੇ ਵੀ ਮਸਲੇ ਆ ਪੰਜਾਬ ਦੇ, ਉਹ ਸਾਰਿਆਂ ਦਾ ਹੱਲ ਇੱਕੋ ਇੱਕ ਹੱਲ ਹੈ, ਖਾਲਿਸਤਾਨ। ਕਿਉਂਕਿ ਅਸੀਂ ਉੱਥੇ ਗੁਲਾਮੀ ਕੱਟ ਰਹੇ ਹਾਂ ਤੇ ਜੋ ਸਾਡੇ ਨਾਲ ਹੋ ਰਿਹਾ ਉਹੀ ਕੰਮ ਗੁਲਾਮਾਂ ਦੇ ਨਾਲ ਹੁੰਦਾ, ਤੇ ਅਸੀਂ ਜਿਹੜਾ ਜਿਹਨੇ ਸਾਨੂੰ ਗੁਲਾਮ ਬਣਾਇਆ ਉਹ ਤੁਹਾਨੂੰ ਕਦੇ ਨਿਆਂ ਨਹੀਂ ਦੇ ਸਕਦਾ। ਨਿਆਂ ਸਾਨੂੰ ਆਪ ਆਪਣੇ ਹਿੱਕ ਦੇ ਜ਼ੋਰ ਤੇ ਲੈਣਾ ਪੈਣਾ, ਤੇ ਉਹਦੇ ਵਾਸਤੇ ਆਪਾਂ ਸਾਰਿਆਂ ਨੂੰ ਲਾਮਬੰਦ ਹੋਣਾ ਚਾਹੀਦਾ। ਆਪਾਂ ਕਿਸੇ ਨੂੰ ਆਪਾਂ ਗੁੰਮਰਾਹ ਨਾ ਕਰੀਏ ਲੋਕਾਂ ਨੂੰ।
ਆ ਇੱਕੋ ਇੱਕ ਹੱਲ ਹੈ ਖਾਲਿਸਤਾਨ, ਉਹਦੇ ਵੱਲ ਨੂੰ ਆਈਏ, ਉਹਦੇ ਨਾਲ ਹੀ ਆਪਣੇ ਸਾਰੇ ਮਸਲੇ ਹੱਲ ਹੋਣੇ ਆ, ਭਾਵੇਂ ਕਿਸਾਨੀ ਦਾ ਹੋਵੇ, ਭਾਵੇਂ ਨਸ਼ਿਆਂ ਦਾ ਹੋਵੇ, ਜਿਹੜੀ ਜਵਾਨੀ ਉੱਥੇ ਜਾ ਰਹੀ ਆ, ਪਾਣੀ ਉੱਥੇ ਖਤਮ ਹੋ ਰਿਹਾ ਜ਼ਮੀਨ ਦਾ, ਉਹ ਬੁੱਢੇ ਨਾਲੇ ਨੂੰ ਆਪਾਂ ਬੰਦ ਨਹੀਂ ਕਰਾ ਪਾ ਰਹੇ, ਉੱਥੇ ਫੈਕਟਰੀਆਂ ਵਾਲੇ ਉਹਦੇ ਵਿੱਚ ਜ਼ਹਿਰ ਘੋਲੀ ਜਾ ਰਹੇ ਆ, ਤੇ ਇਹ ਸਾਰਾ ਕੰਮ ਗੁਲਾਮਾਂ ਦੇ ਨਾਲ ਹੁੰਦਾ ਹੀ ਹੈ। ਇਸ ਕਰਕੇ ਸਾਰਿਆਂ ਨੂੰ ਇੱਕੋ ਗੱਲ ਦੇ ਉੱਤੇ ਆਉਣਾ ਪੈਣਾ, ਇੱਕੋ ਇੱਕ ਹੱਲ ਹੈਗਾ ਜੀ ਖਾਲਿਸਤਾਨ।
ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਲੰਬੇ ਸਮੇਂ ਤੋਂ ਸੰਘਰਸ਼ ਜਿਹੜੇ ਆ ਆ ਫਾਰਮਰ ਜਿਹੜੇ ਆ ਉਹ ਕਰ ਰਹੇ ਨੇ, ਆਪਾਂ ਸਾਰੇ ਇਸ ਚੀਜ਼ ਨੂੰ ਜਾਣਦੇ ਹਾਂ। ਬਾਰ-ਬਾਰ ਕੁਐਸਚਨ ਆਉਂਦਾ ਵਾ ਕਿ ਇਹ ਇੰਡੀਅਨ ਕੌਂਸਲੇਟ ਦੇ ਅੱਗੇ, ਯੂ ਐਨ ਓ ਦੇ ਅੱਗੇ, ਭਾਰਤੀ ਦੂਤਵਾਸਾਂ ਦੇ ਅੱਗੇ ਕਿਉਂ ਆਉਂਦੇ ਨੇ? ਉਹਦਾ ਰੀਜ਼ਨ ਹੈ ਕਿ ਪ੍ਰਦੇਸ਼ ਵਿੱਚ ਜਿਹੜੇ ਵੀਰ ਬੈਠੇ ਨੇ ਉਹ ਆਪਣੇ ਪਿਛੋਕੜ ਦੇ ਨਾਲ ਜੁੜੇ ਨੇ। ਅਸੀਂ ਗੱਲ ਕਰਨੀ ਚਾਹੁੰਦੇ ਹਾਂ ਕਿ ਜੋ ਪਿਛਲੇ ਦਿੱਲੀ ਦੇ ਵਿੱਚ ਪਿਛਲੇ ਕਿਸਾਨਾਂ ਵੱਲੋਂ ਸੰਘਰਸ਼ ਵਿੱਢਿਆ ਗਿਆ, ਜਿਹੜੇ ਲਗਾਤਾਰ ਤੇਰਾਂ ਮਹੀਨੇ ਬਾਰਡਰ 'ਤੇ ਬੈਠੇ ਰਹੇ, ਭਾਵੇਂ ਉਹ ਮੀਂਹ ਸੀ, ਹਨੇਰੀ ਸੀ, ਸਿਆਲ ਸੀ, ਧੁੱਪਾਂ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਆਪਣਾ ਦਿਨ ਰਾਤ ਇੱਕ ਕਰਕੇ ਉਹ ਪੀਸਫੁਲੀ ਧਰਨੇ 'ਤੇ ਬੈਠੇ ਰਹੇ, ਕਿਉਂਕਿ ਇਹ ਇਤਿਹਾਸ ਵਿੱਚ ਪਹਿਲੀ ਹੋਇਆ ਵਾ ਹੋਇਆ ਵਾ ਕਿ ਐਡਾ ਲੰਮਾ ਪ੍ਰੋਟੈਸਟ ਅਤੇ ਇੰਨਾ ਪੀਸਫੁਲ, ਕਿਉਂਕਿ ਜਦੋਂ ਵੀ ਕਦੀ ਲੰਮਾ ਪ੍ਰੋਟੈਸਟ ਚੱਲਦਾ ਵਾ ਤਾਂ ਉੱਥੇ ਕਈ ਗਤੀਵਿਧੀਆਂ ਹੁੰਦੀਆਂ ਵਾ ਤੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਊਣਤਾਈ ਰਹਿ ਜਾਂਦੀ ਆ, ਪਰ ਉਸ ਸਮੇਂ ਕੋਈ ਇੱਦਾਂ ਦੀ ਵਾਰਦਾਤ ਨਹੀਂ ਹੋਈ। ਸਾਢੇ ਸੱਤ ਸੌ ਕਿਸਾਨ ਵੀ ਜਿਹੜਾ ਸਾਡਾ ਵਾ ਉੱਥੋਂ ਪੰਜਾਬ ਨੂੰ ਲਾਸਾਂ ਆਉਂਦੇ ਰਹੀਆਂ। ਉਸ ਸਮੇਂ ਦੇ ਦੌਰਾਨ ਉਸ ਸਮੇਂ ਜਿਹੜੇ ਪ- ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ 'ਤੇ ਵੀ ਅਸੀਂ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕਰਾਂਗੇ। ਦੂਸਰਾ, ਉਹਨਾਂ ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ ਸੀ ਉਹ ਜਿਹੜੇ ਵਾਪਸ ਲੈਣ ਦਾ ਵਾਅਦਾ ਕੀਤਾ ਸੀ, ਪਰ ਆਪਾਂ ਸਾਰੇ ਇਸ ਚੀਜ਼ ਨੂੰ ਜਾਣਦੇ ਹਾਂ ਕਿ ਉਹ ਇੱਕ ਧਰਨੇ ਨੂੰ ਉੱਥੋਂ ਉਠਾਉਣ ਦਾ ਮੇਨ ਕਾਰਨ ਸੀ ਕਿ ਉਹਨਾਂ ਨੂੰ ਝੂਠਾ ਮੂਠੀ ਲਾਲੀਪਾਪ ਦੇ ਕੇ ਤੇ ਉੱਥੋਂ ਤੋਰਨ ਵਾਲੀ ਗੱਲ ਕੀਤੀ, ਪਰ ਉਸ ਪ੍ਰੋਗਰਾਮ ਇੰਪਲੀਮੈਂਟ ਨਹੀਂ ਕੀਤਾ ਗਿਆ, ਜਿਹਦੇ ਕਰਕੇ ਅੱਜ ਜਗਜੀਤ ਸਿੰਘ ਜੀ ਡੱਲੇਵਾਲਾ ਫਿਰ ਮਰਨ ਵਰਤ 'ਤੇ ਬੈਠੇ ਨੇ। ਭਾਵੇਂ ਕਿ ਸਿੱਖ ਜਿਹੜੇ ਆ ਮਰਨ ਵਰਤ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਪਰ ਸਮੇਂ ਦੇ ਹਾਲਾਤ ਕਈ ਵਾਰ ਇੱਦਾਂ ਬਣਾ ਦਿੰਦੇ ਆ ਕਿ ਅੱਜ ਉਹਨਾਂ ਨੂੰ ਤੀਹ ਦਿਨ ਤੋਂ ਉੱਪਰ ਦਾ ਸਮਾਂ ਹੋ ਗਿਆ ਉਹ ਮਰਨ ਵਰਤ 'ਤੇ ਰੱਖਿਆ, ਪਰ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਵੱਲ ਇੱਕ ਵਾਰ ਵੀ ਨਹੀਂ ਮੁੜ ਕੇ ਵੇਖਿਆ, ਜਿਹਦੇ ਕਰਕੇ ਸਾਨੂੰ ਆਪਣੀ ਰਾਜ ਖਾਲਸਾ ਪੰਜਾਬ ਦੀ ਜਿਹੜੀ ਮੰਗ ਕਰਨੀ ਪੈਂਦੀ ਆ, ਕਿਉਂਕਿ ਹਾਲਾਤ ਸਾਨੂੰ ਮਜਬੂਰ ਕਰਦੇ ਆ ਕਿ ਜਿੱਥੇ ਸਾਨੂੰ ਸਾਡੇ ਹੱਕ ਨਹੀਂ ਗੇ ਮਿਲਦੇ ਉੱਥੇ ਸਾਨੂੰ ਫਿਰ ਆਪਣੇ ਦਾ ਵੱਖਰਾ ਦੇਸ਼ ਡਿਮਾਂਡ ਕਰਨ ਦਾ ਕੋਈ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਸੋ ਅਸੀਂ ਫਿਰ ਇਹ ਚੇਤਾ ਕਰਾਉਣੇ ਚਾਹੁੰਦੇ ਹਾਂ ਕਿ ਅਸੀਂ ਆਪਣੇ ਹੱਕ ਮੰਗਦੇ ਹਾਂ, ਕੋਈ ਭੀਖ ਨਹੀਂ ਮੰਗਦੇ। ਜਿਹੜੇ ਇੱਕ ਮੁੱਖ ਬੰਦਾ ਜਿਹੜਾ ਹਿੰਦੁਸਤਾਨ ਦਾ ਇੱਕੋ ਇੱਕ ਬੰਦਾ ਜਿਹੜਾ ਟਾਪ ਦੀ ਸੀਟ 'ਤੇ ਬੈਠਾ ਤੇ ਉਹ ਆਪਣੇ ਵਾਅਦੇ ਕਰਕੇ ਉੱਥੋਂ ਮੁੱਕਰਦਾ ਵਾ, ਤੇ ਇਹੀ ਸਮਝਦੇ ਹਾਂ ਕਿ ਉਹਨੂੰ ਉਸ ਪੋਜੀਸ਼ਨ 'ਤੇ ਵੀ ਬਹਿਣ ਦਾ ਕੋਈ ਹੱਕ ਨਹੀਂ ਗਾ। ਸੋ ਜਿੰਨੀ ਦੇਰ ਸਾਡੇ ਸਾਨੂੰ ਹੱਕ ਨਹੀਂ ਗੇ ਮਿਲਦੇ, ਇਹ ਸੰਘਰਸ਼ ਜਿਹੜਾ ਨਿਰੰਤਰ ਇਸੇ ਤਰ੍ਹਾਂ ਚੱਲਦਾ ਰਹੇਗਾ ਜੀ।